ਰੋਟਰੀ ਕਲੱਬ ਅੰਮ੍ਰਿਤਸਰ ਵੈਸਟ ਦੇ ਪ੍ਰਧਾਨ ਰੋਟੇਰੀਅਨ ਡੀਡੀਪੀ ਸਿੰਘ, ਸਕੱਤਰ ਰੋਟੇਰੀਅਨ ਸਾਵਨ ਅਰੋੜਾ ਅਤੇ ਸਹਾਇਕ ਗਵਰਨਰ ਰੋਟੇਰੀਅਨ ਅਸ਼ਵਨੀ ਅਵਸਥੀ ਦੀ ਅਗਵਾਈ ਹੇਠ ਐਸਆਰ ਗੌਰਮਿੰਟ ਕਾਲਜ ਫਾਰ ਵੂਮਨ ਅੰਮ੍ਰਿਤਸਰ ਵਿਖੇ ਮਾਂ ਦੇ ਦੁੱਧ ਦੀ ਕੀ ਮਹੱਤਤਾ ਹੈ, ਇਸ ਤਹਿਤ ਪ੍ਰੇਰਨਾਦਾਇਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪ੍ਰਸਿੱਧ ਬਾਲ ਰੋਗ ਵਿਗਿਆਨਕੀ ਅਤੇ ਐਲਰਜੀ ਮਾਹਿਰ ਡਾਕਟਰ ਨਰੇਸ਼ ਗਰੋਵਰ ਨੇ ਮੁੱਖ ਮਹਿਮਾਨ ਵਜੋਂ ਸਮਾਗਮ ਵਿੱਚ ਸ਼ਿਰਕਤ ਕੀਤੀ। ਉਹਨਾਂ ਨੇ ਪਾਵਰ ਪੁਆਇੰਟ ਪੇਸ਼ਕਾਰੀ ਰਾਹੀਂ ਵਿਦਿਆਰਥਣਾਂ ਨੂੰ ਦੱਸਿਆ ਕਿ ਮਾਂ ਦਾ ਦੁੱਧ ਬੱਚਿਆਂ ਲਈ ਕਿਉਂ ਫਾਇਦੇਮੰਦ ਹੁੰਦਾ ਹੈ। ਉਹਨਾਂ ਨੇ ਦੱਸਿਆ ਕਿ ਇਹ ਦੁੱਧ ਐਂਟੀਬਾਇਓਟਿਕ ਨਾਲ ਭਰਪੂਰ ਹੁੰਦਾ ਹੈ ਤੇ ਪੀਲਾ ਦੁੱਧ ਬੱਚੇ ਨੂੰ ਸ਼ੁਰੂਆਤ ਇਨਫੈਕਸ਼ਨਾਂ ਤੋਂ ਬਚਾਉਂਦਾ ਹੈ। ਉਹਨਾਂ ਨੇ ਆਖਿਆ ਕਿ ਕਿਸੇ ਵੀ ਕੀਮਤ ਵਿੱਚ ਮਾਂ ਨੂੰ ਇਹ ਦੁੱਧ ਬਰਬਾਦ ਨਹੀਂ ਕਰਨਾ ਚਾਹੀਦਾ ਅਤੇ ਇਹ ਜਿਹੜਾ ਦੁੱਧ ਹੈ, ਬੱਚੇ ਦੀ ਬੁੱਧੀ ਦਾ ਵਿਕਾਸ ਵੀ ਕਰਦਾ ਹੈ। ਤੋਂ ਇਲਾਵਾ ਮਾਂ ਦਾ ਦੁੱਧ ਅਗਰ ਬੱਚਿਆਂ ਨੂੰ ਸੇਵਨ ਕਰਵਾਇਆ ਜਾਂਦਾ ਹੈ ਤਾਂ ਬੱਚਿਆਂ ਨੂੰ ਐਲਰਜੀ, ਮੋਟਾਪਾ, ਸ਼ੂਗਰ ਵਰਗੀਆਂ ਬਿਮਾਰੀਆਂ ਦਾ ਜਿਹੜਾ ਜੋਖਮ ਹੈ, ਉਹ ਵੀ ਘਟਾਉਂਦਾ ਹੈ। ਪ੍ਰੋਗਰਾਮ ਦੇ ਸਹਿ ਚੇਅਰਮੈਨ ਸੀਨੀਅਰ ਬਾਲ ਰੋਗ ਵਿਗਿਆਨਕੀ ਡਾਕਟਰ ਸੰਦੀਪ ਅਗਰਵਾਲ ਨੇ ਵੀ ਮਾਂ ਦੇ ਦੁੱਧ ਦੀ ਮਹੱਤਤਾ ਲਈ ਸੰਬੋਧਨ ਕੀਤਾ ਅਤੇ ਉਹਨਾਂ ਨੇ ਇਸ ਵਕਤ ਵਿਦਿਆਰਥੀਆਂ ਨੂੰ ਦੱਸਿਆ ਕਿ ਅਗਰ ਮਾਵਾਂ ਆਪਣੇ ਬੱਚੇ ਨੂੰ ਦੁੱਧ ਪਿਆਉਂਦੀਆਂ ਹਨ ਤਾਂ ਉਹਨਾਂ ਦੇ ਜਿਹੜਾ ਇੱਕ ਪਿਆਰ ਵੀ ਬੱਚੇ ਨਾਲ ਵੱਧਦਾ ਹੈ ਅਤੇ ਉਸ ਤੋਂ ਇਲਾਵਾ ਉਹਨਾਂ ਦੇ ਛਾਤੀ ਦਾ ਕੈਂਸਰ ਅਤੇ ਅੰਡਾਕੋਸ਼ ਦਾ ਜਿਹੜਾ ਕੈਂਸਰ ਹੈ, ਉਸ ਦਾ ਜੋਖਮ ਵੀ ਘਟਾਉਂਦਾ ਹੈ। ਇਸ ਮੌਕੇ ਡਾਕਟਰ ਗਰੋਵਰ ਨੇ ਖਾਸ ਤੌਰ ਤੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਛੇ ਛੇ ਮਹੀਨਿਆਂ ਤੱਕ ਮਾਂ ਨੂੰ ਆਪਣੇ ਬੱਚੇ ਨੂੰ ਦੁੱਧ ਪਿਆਉਣਾ ਚਾਹੀਦਾ ਅਤੇ ਉਸ ਤੋਂ ਬਾਅਦ ਹੀ ਕੋਈ ਬੱਚੇ ਨੂੰ ਭੋਜਨ ਲਗਾਉਣਾ ਚਾਹੀਦਾ। ਇਸ ਇਸ ਮੌਕੇ ਕਾਲਜ ਦੇ ਗ੍ਰਹਿ ਵਿਗਿਆਨ ਵਿਭਾਗ ਦੇ ਮੁਖੀ ਸ਼੍ਰੀਮਤੀ ਸੋਨੀਆ ਨੇ ਵਿਦਿਆਰਥੀਆਂ ਲਈ ਸਮਾਗਮ ਵਿੱਚ ਸ਼ਾਨਦਾਰ ਪ੍ਰਬੰਧ ਕੀਤੇ। ਸੈਮੀਨਾਰ ਵਿੱਚ ਢਾਈ ਸੌ ਦੇ ਕਰੀਬ ਵਿਦਿਆਰਥਣਾਂ ਅਤੇ ਇਸ ਤੋਂ ਇਲਾਵਾ ਅਧਿਆਪਕਾਂ ਨੇ ਉਤਸ਼ਾਹ ਨਾਲ ਹਿੱਸਾ ਲਿਆ ਅਤੇ ਸਰਕਾਰੀ ਮੈਡੀਕਲ ਕਾਲਜ ਦੇ ਆਰਥੋ ਵਿਭਾਗ ਦੇ ਮੁਖੀ ਸੀਨੀਅਰ ਰੋਟੇਰੀਅਨ ਡਾਕਟਰ ਰਜੇਸ਼ ਕਪਲਾ, ਸਾਬਕਾ ਮੁੱਖ ਰੋਟੇਰੀਅਨ ਗੌਰਵ ਸ਼ਰਮਾ, ਸਹਾਇਕ ਗਵਰਨਰ ਡਾਕਟਰ ਜੇ ਐਸ ਗੁੰਬਰ ਅਤੇ ਨਿਊਰੋ ਰੋਟੇਰੀਅਨ ਜਸਦੀਪ ਸਿੰਘ ਨੇ ਵੀ ਸੈਮੀਨਾਰ ਨੂੰ ਸੰਬੋਧਨ ਕੀਤਾ ਅਤੇ ਇਸ ਮੌਕੇ ਕਾਲਜ ਦੇ ਪ੍ਰਿੰਸੀਪਲ ਸ਼੍ਰੀਮਤੀ ਕਿਰਨ ਬਾਲਾ ਨੇ ਆਏ ਹੋਏ ਸਾਰੇ ਰੋਟੇਰੀਅਨ ਦਾ ਧੰਨਵਾਦ ਕੀਤਾ ਅਤੇ ਇਸ ਮੌਕੇ ਮਾਂ ਦੇ ਦੁੱਧ ਦੀ ਮਹੱਤਤਾ ਬਾਰੇ ਜਿਹੜੀ ਡਾਕਟਰ ਨਰੇਸ਼ ਗਰੋਵਰ ਵੱਲੋਂ ਕਵਿਤਾ ਲਿਖੀ ਗਈ ਸੀ, ਉਸ ਦੀ ਵੀ ਸ਼ਲਾਘਾ ਕੀਤੀ ਗਈ।
ਅੱਜ ਅਸੀਂ ਰੋਟਰੀ ਕਲੱਬ ਅੰਮ੍ਰਿਤਸਰ ਵੈਸਟ ਵੱਲੋਂ ਸਾਡੇ ਪ੍ਰੈਜ਼ੀਡੈਂਟ ਡੀਪੀ ਭਸੀਨ ਜੀ ਔਰ ਸੈਕਟਰੀ ਸਾਵਨ ਅਰੋੜਾ ਜੀ, ਸਾਡੇ ਅਸਿਸਟੈਂਟ ਗਵਰਨਰ ਅਸ਼ਵਨੀ ਅਵਸਥੀ ਜੀ, ਅਸੀਂ ਸਾਰੇ ਮਿਲ ਕੇ ਇੱਥੇ ਬ੍ਰੈਸਟ ਫੀਡ ਵੀਕ ਜਿਹੜਾ ਹੈ, ਉਹਨੂੰ ਮਨਾਉਣ ਵਾਸਤੇ ਇੱਕ ਅਵੇਅਰਨੈਸ ਸੈਮੀਨਾਰ ਕਰਨ ਵਾਸਤੇ ਆਏ ਹਾਂ। ਔਰ ਜਿਹੜੇ ਬੱਚੇ ਨੇ, ਜਿਹੜੀਆਂ ਬੱਚੀਆਂ ਨੇ ਕਾਲਜ ਦੀਆਂ, ਜਿਨ੍ਹਾਂ ਨੇ ਆਉਣ ਵਾਲੇ ਟਾਈਮ 'ਚ ਮਾਵਾਂ ਵੀ ਬਣਨਾ, ਉਹਨਾਂ ਨੂੰ ਅਸੀਂ ਬ੍ਰੈਸਟ ਫੀਡ ਦੀ ਜਿਹੜੀ ਮਹੱਤਤਾ ਹੈਗੀ ਹੈ, ਉਹਦੇ ਬਾਰੇ ਜਾਣੂ ਕਰਵਾਇਆ, ਜਾਗਰੂਕ ਕਰਵਾਇਆ, ਕਿਉਂਕਿ ਅਸੀਂ ਜਾਣਦੇ ਹਾਂ ਕਿ ਅੱਜ ਕੱਲ੍ਹ ਜਿਹੜੀਆਂ ਮਾਵਾਂ ਨੇ, ਉਹ ਆਪਣਾ ਦੁੱਧ ਛੱਡ ਕੇ ਓਪਰਾ ਦੁੱਧ ਦੇਣ ਦੀ ਕੋਸ਼ਿਸ਼ ਕਰਦੀਆਂ ਨੇ।
ਉਹਦੇ ਨਾਲ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ। ਮਿਲਕ ਐਲਰਜੀ ਵਾਲੇ ਕੇਸਿਸ ਵੀ ਵੱਧਦੇ ਜਾ ਰਹੇ ਨੇ ਤੇ ਅਸੀਂ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਦਾ ਜਿਹੜਾ ਸੈਮੀਨਾਰ ਕੀਤਾ ਔਰ ਉਹਦੇ ਵਿੱਚ ਅਸੀਂ ਬ੍ਰੈਸਟ ਜਿਹੜਾ ਮਿਲਕ ਹੈ, ਮਾਂ ਦਾ ਦੁੱਧ, ਉਹਦੇ ਬਾਰੇ ਜੋ ਉਹਦੇ ਬੈਨੀਫਿਟਸ ਨੇ ਮਾਂ ਨੂੰ ਹੋਣ ਵਾਲੇ ਜਾਂ ਬੱਚਿਆਂ ਨੂੰ ਹੋਣ ਵਾਲੇ ਤੇ ਸੁਸਾਇਟੀ ਨੂੰ ਹੋਣ ਵਾਲੇ, ਉਹਦੇ ਬਾਰੇ ਦੱਸਿਆ। ਔਰ ਅਸੀਂ ਦੱਸਿਆ ਕਿ ਮਾਂ ਦਾ ਦੁੱਧ ਜਿਹੜਾ ਉਹ ਬੱਚੇ ਨੂੰ ਤੁਰੰਤ ਜਿੰਨੀ ਜਲਦੀ ਹੋ ਸਕੇ ਜਨਮ ਤੋਂ ਬਾਅਦ ਇੱਕ ਘੰਟੇ ਦੇ ਵਿੱਚ ਵਿੱਚ ਸ਼ੁਰੂ ਕਰ ਦੇਣਾ ਚਾਹੀਦਾ, ਤਾਂ ਕਿ ਉਹਨੂੰ ਜਿਹੜਾ ਜਲਦੀ ਤੋਂ ਜਲਦੀ ਮਾਂ ਨੂੰ ਦੁੱਧ ਆ ਜਾਵੇ ਔਰ ਉਹਨੂੰ ਬੱਚੇ ਨੂੰ ਉਹਦੇ ਬੈਨੀਫਿਟਸ ਮਿਲ ਸਕਣ। ਬੱਚਾ ਜਿਹੜਾ ਮਾਂ ਦਾ ਦੁੱਧ ਲੈਂਦਾ, ਉਹ ਬਹੁਤ ਸਾਰੀਆਂ ਇਨਫੈਕਸ਼ਨਸ ਤੋਂ ਬਚਦਾ। ਉਹਦਾ ਜਿਹੜਾ ਮਾਂ ਦੇ ਨਾਲ ਬੌਂਡਿੰਗ ਬਹੁਤ ਵਧੀਆ ਬਣਦੀ ਹੈ, ਉਹਦਾ ਜਿਹੜਾ ਦਿਮਾਗੀ ਵਿਕਾਸ ਅੱਛਾ ਹੁੰਦਾ ਹੈ, ਉਹ ਇੰਟੈਲੀਜੈਂਟ ਬੱਚਾ ਬਣਦਾ ਹੈ, ਵੱਡਾ ਹੋ ਕੇ ਬਿਮਾਰੀਆਂ ਤੋਂ ਬਚਦਾ ਹੈ। ਬਹੁਤ ਸਾਰੀਆਂ ਬਿਮਾਰੀਆਂ ਜਿਸ ਤਰ੍ਹਾਂ ਕਿ ਈਵਨ ਡਿਪਰੈਸ਼ਨ ਵਾਲੀਆਂ ਜਿਹੜੀਆਂ ਬਿਮਾਰੀਆਂ ਨੇ, ਇੱਦਾਂ ਦੀਆਂ ਬਿਮਾਰੀਆਂ ਤੋਂ ਵੀ ਬਚਦਾ ਔਰ ਇੱਦਾਂ ਦੇ ਬੱਚਿਆਂ ਦਾ ਜਿਹੜਾ ਆਈ ਕਿਊ ਲੈਵਲ ਹੈ, ਹਮੇਸ਼ਾ ਦੇਖਿਆ ਗਿਆ ਉਹ ਉਹ ਬਿਹਤਰ ਹੁੰਦਾ। ਮਾਂ ਨੂੰ ਵੀ ਇਹਦੇ ਬਹੁਤ ਫਾਇਦੇ ਹੁੰਦੇ ਨੇ। ਮਾਂ ਜਿਹੜਾ ਆਪਣਾ weight lose ਕਰ ਸਕਦੀ ਹੈ, ਉਹਦੀ ਸਿਹਤ ਅੱਛੀ ਰਹਿੰਦੀ ਹੈ, ਉਹਨੂੰ ਕੈਂਸਰਸ ਤੋਂ ਵੀ ਬਚਾਅ ਹੁੰਦਾ ਹੈ, ਉਹਦੇ ਵੀ ਜਿਹੜੇ ਰੋਗ ਨੇ ਹਾਈਪਰਟੈਂਸ਼ਨ, ਸ਼ੂਗਰ, ਡਾਇਬਟੀਜ਼ ਵਗੈਰਾ, ਉਹ ਤੋਂ ਵੀ ਬਚਾਅ ਹੁੰਦਾ। ਔਰ ਇਸ ਤਰ੍ਹਾਂ ਦੇ ਬੱਚੇ ਅਸੀਂ ਦੇਖਿਆ ਜਿਹੜੇ ਮਦਰ ਫੀਡ ਲੈਂਦੇ ਨੇ, ਮਾਂ ਦਾ ਦੁੱਧ ਲੈਂਦੇ ਨੇ, ਘੱਟ ਬਿਮਾਰ ਹੁੰਦੇ ਨੇ। ਤੇ ਇਸ ਚੀਜ਼ ਦਾ ਫਾਇਦਾ ਜਿਹੜਾ ਸੁਸਾਇਟੀ ਨੂੰ ਵੀ ਹੁੰਦਾ, ਕਿਉਂਕਿ ਜੇ ਸਾਡੇ ਬੱਚੇ ਘੱਟ ਬਿਮਾਰ ਹੋਣਗੇ, ਦੇਸ਼ ਦਾ ਭਵਿੱਖ ਅੱਛਾ ਰਹੇਗਾ, ਦੇਸ਼ ਜ਼ਿਆਦਾ ਤਰੱਕੀ ਕਰੇਗਾ, ਇਹਨਾਂ ਦੀ ਹੈਲਥ 'ਤੇ, ਇਹਨਾਂ ਦੀ ਬਿਮਾਰੀਆਂ 'ਤੇ ਘੱਟ ਖਰਚਾ ਹੋਏਗਾ, ਸਾਡੇ ਪੈਸੇ ਬਚਣਗੇ ਤੇ ਹੋਰ ਕੰਮਾਂ 'ਚ ਲਗਾ ਸਕਣਗੇ। ਸੋ ਇਸ ਦਾ ਫਾਇਦਾ ਜਿਹੜਾ ਨਾ ਸਾਰੀ ਸਰਕਾਰ ਨੂੰ, ਸਾਰੀ ਸੁਸਾਇਟੀ ਨੂੰ ਵੀ ਹੁੰਦਾ। ਤੇ ਇਸ ਕਰਕੇ ਅਸੀਂ ਇਹ ਦੱਸਿਆ ਬੱਚਿਆਂ ਨੂੰ ਕਿ ਮਾਂ ਦਾ ਦੁੱਧ ਹੀ ਸਭ ਤੋਂ ਵਧੀਆ ਦੁੱਧ ਹੈ ਔਰ ਇਸ ਅਤੀ ਉੱਤਮ ਦੁੱਧ ਹੈ। ਇਸ ਤੋਂ ਇਲਾਵਾ ਆਪਾਂ ਨੂੰ ਓਪਰਾ ਦੁੱਧ ਜਾਂ ਹੋਰ ਚੀਜ਼ਾਂ ਜਿੱਦਾਂ ਸ਼ਹਿਦ ਹੋ ਗਿਆ ਜਾਂ ਕੋਈ ਹੋਰ ਚੀਜ਼, ਨਮਕ ਵਾਲਾ ਪਾਣੀ ਹੋ ਗਿਆ, ਮਿੱਠਾ ਪਾਣੀ, ਓਪਰਾ ਦੁੱਧ, ਡੱਬੇ ਵਾਲਾ ਦੁੱਧ, ਸਾਰੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ ਤੇ ਸਿਰਫ ਤੇ ਸਿਰਫ ਪਹਿਲੇ ਛੇ ਮਹੀਨੇ ਦੇ ਵਿੱਚ ਮਾਂ ਦਾ ਦੁੱਧ ਦੇਣਾ ਚਾਹੀਦਾ ਔਰ ਉਸ ਤੋਂ ਬਾਅਦ ਬੱਚੇ ਨੂੰ ਮਾਂ ਦੇ ਦੁੱਧ ਦੇ ਨਾਲ ਨਾਲ ਬਾਕੀ ਖੁਰਾਕ ਵੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਔਰ ਇਹਦੇ ਨਾਲ ਨਾਲ ਇਹ ਵੀ ਦੱਸਿਆ ਕਿ ਜਿਹੜੀਆਂ ਮਾਵਾਂ ਨੇ ਉਹਨਾਂ ਨੂੰ ਆਪਣੀ ਖੁਰਾਕ ਦਾ ਵੀ ਖਾਸ ਧਿਆਨ ਰੱਖਣਾ ਪੈਂਦਾ, ਕਿਉਂਕਿ ਉਹਨਾਂ ਨੇ ਦੁੱਧ ਦੇਣਾ ਹੁੰਦਾ ਤੇ ਉਹਨਾਂ ਨੂੰ ਜਿਹੜੀ ਐਕਸਟਰਾ ਖੁਰਾਕ, ਐਕਸਟਰਾ ਪ੍ਰੋਟੀਨ ਦੀ ਲੋੜ ਹੁੰਦੀ ਹੈ ਔਰ ਉਹਦੇ ਲਈ ਵੀ ਇਹਨਾਂ ਨੂੰ ਅਸੀਂ ਜਾਗਰੂਕ ਕਰਵਾਇਆ, ਜਾਣੂ ਕਰਵਾਇਆ।
ਜੀ, ਮੈਂ ਅ, ਸਾਵਨ ਅਰੋੜਾ, ਸੈਕਟਰੀ, ਰੋਟਰੀ ਕਲੱਬ ਅੰਮ੍ਰਿਤਸਰ ਵੈਸਟ ਤੋਂ। ਅਸੀਂ ਜਿਹੜਾ ਹੁਣ ਸੈਮੀਨਾਰ ਕਰਾਇਆ ਹੈ, ਉਹ ਮਦਰ ਬ੍ਰੈਸਟ ਫੀਡਿੰਗ ਅਵੇਅਰਨੈਸ ਵਾਸਤੇ ਕਰਾਇਆ ਹੈ ਕਿ ਇਹ ਬੱਚੀਆਂ ਜਿਹੜੀ ਇਸ ਕਾਲਜ ਦੀ ਹੈਗੀਆਂ, ਉਹਨਾਂ ਨੇ ਕੱਲ੍ਹ ਨੂੰ ਮਾਂ ਬਣਨਾ ਹੈ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸੇ, ਉਹਦੇ ਫਾਇਦੇ ਸਾਰੇ ਦੱਸੇ ਮਾਂ ਵਾਸਤੇ, ਬੱਚੇ ਵਾਸਤੇ। ਬਸ ਅਸੀਂ ਉਹੀ ਸੈਮੀਨਾਰ ਕਰਾਇਆ। ਪਲੱਸ ਅਸੀਂ ਇੱਥੇ ਇੱਕ ਨਵਾਂ ਰੋਟਰੈਕਟ ਕਲੱਬ ਬਣਾਉਣ ਆਏ ਹਾਂ। ਜਿਹੜੇ ਅਠਾਰਾਂ ਸਾਲ ਤੋਂ ਪਲੱਸ ਦੇ ਬੱਚੇ ਹੈ, ਉਹਨਾਂ ਨੂੰ ਜੋ ਲੋਕਲ ਸਰਵਿਸ, ਸੋਸ਼ਲ ਸਰਵਿਸ ਵਾਸਤੇ ਜਾਗਰੂਕ ਕਰਨ ਆਏ ਹਾਂ ਕਿ ਕੱਲ੍ਹ ਨੂੰ ਉਹ ਬੱਚੇ ਸੁਸਾਇਟੀ ਵਾਸਤੇ ਕੰਮ ਆਉਣ। Thank you.